ਹਾਂਜੀ, ਅੱਜ ਆਪਾਂ ਤੁਹਾਨੂੰ ਦੱਸਦੇ ਹਾਂ ਜਿਹੜਾ ਆਪਣਾ ਇਹ ਲਾਈਨਿੰਗ ਵਾਲਾ ਸੂਟ ਹੈ, ਠੀਕ ਹੈ ਜੀ। ਤੇ ਇਹਦੇ ਆਪਾਂ ਨੇ ਇੱਕ ਫੱਟੀ ਵਾਲਾ ਇਸ ਤਰ੍ਹਾਂ ਗਲਾ ਬਣਾਉਣਾ ਤੇ ਬੈਨ ਲਾਉਣੀ ਹੈ। ਤੇ ਇਹਦੇ ਆਪਾਂ ਜਿਹੜੇ ਇਹ ਵਾਲੀ ਲਾਈਨਿੰਗ ਆ ਨਾ, ਇਹ ਆਪਾਂ ਲਾਈਨਿੰਗ ਜਿਹੜੀ ਹੈ ਚਾਕਾਂ ਦੇ ਵਿੱਚ ਨਹੀਂ ਦੇਣੀ, ਠੀਕ ਹੈ ਜੀ। ਤੇ ਇਹ ਆਪਾਂ ਨੇ ਚਾਕ ਅਲੱਗ ਮੋੜਨੇ ਆ ਤੇ ਲਾਈਨਿੰਗ ਜਿਹੜੀ ਅਲੱਗ ਅੰਡਰ ਸ਼ਰਟ ਵਾਂਗੂ ਮੋੜਨੀ ਹੈ, ਠੀਕ ਹੈ ਜੀ। ਤੇ ਇਹ ਆਪਾਂ ਕਿਸ ਤਰੀਕੇ ਨਾਲ ਆਪਾਂ ਫੋਲਡ ਕਰਨੀ ਹੈ, ਕਿੱਦਾਂ ਆਪਾਂ ਮੋੜ ਸਕਦੇ ਹੁੰਦੇ ਆ, ਤੇ ਅੱਜ ਤੁਹਾਨੂੰ ਆਪਾਂ ਦੱਸਾਂਗੇ ਇਸ ਵੀਡੀਓ ਵਿੱਚ ਵੀ ਆਪਾਂ ਇਹ ਕਿਸ ਤਰੀਕੇ ਨਾਲ ਚਾਕ ਜਿਹੜੇ ਫੋਲਡ ਕਰ ਸਕਦੇ ਆ। ਤੇ ਇਹ ਆਪਣੇ ਕੋਲੇ ਹੈਗਾ ਜਿਹੜੀ ਲਾਈਨਿੰਗ ਜ਼ਿਆਦਾ ਕੱਟੀ ਹੁੰਦੀ ਹੈ ਇੱਥੋਂ ਇਹਦੇ ਹਿਸਾਬ ਨਾਲ ਹੀ, ਤੇ ਕਿਉਂਕਿ ਆਪਾਂ ਵਿੱਚ ਫੋਲਡ ਕਰਦੇ ਹੁੰਦੇ ਅੱਗੇ। ਹੁਣ ਆਪਾਂ ਇਹਨੂੰ ਕੀ ਕਰਨਾ, ਪਹਿਲਾਂ ਸਭ ਤੋਂ ਕੱਲੀ ਆਪਾਂ ਲਾਈਨਿੰਗ ਸਾਈਡ ਸਿਉਣ ਬਾਅਦ ਚ ਲਾਵਾਂਗੇ। ਕੱਲੀ ਲਾਈਨਿੰਗ ਨੂੰ ਆਪਾਂ ਇਸ ਤਰ੍ਹਾਂ ਦੋਨੇ ਲੜਾਂ ਨੂੰ ਫੜ ਲਾਂਗੇ, ਠੀਕ ਹੈ। ਇੱਦਾਂ ਆਪਾਂ ਰੱਖ ਲਾਂਗੇ, ਕੱਪੜਾ ਆਪਣਾ ਜਿਹੜਾ ਵਿੱਚ ਹੈ, ਤੇ ਇਸ ਤਰੀਕੇ ਨਾਲ ਆਪਾਂ ਲਾਈਨਿੰਗ ਕੱਲੀ ਲੈ ਲਾਂਗੇ। ਤੇ ਇਹਦਾ ਆਪਾਂ ਜਿੰਨਾ ਕਮੀਜ਼ ਦਾ ਘੇਰਾ ਹੈ ਨਾ, ਜਿੰਨਾ ਆਪਾਂ ਕਮੀਜ਼ ਦਾ ਘੇਰਾ ਰੱਖਣਾ, ਠੀਕ ਹੈ ਜੀ, ਤੇ ਉਸ ਤੋਂ ਆਪਾਂ ਇਹ ਘੱਟ ਰੱਖਣੀ ਹੈ ਤਾਂ ਕਿ ਆਪਣੀ ਜਿਹੜੀ ਲਾਈਨਿੰਗ ਆ ਬਾਹਰ ਨਾ ਦਿਸੇ। ਅੰਡਰ ਸ਼ਰਟ ਵਾਂਗੂ ਆਪਣੀ ਲਾਈਨਿੰਗ ਜਿਹੜੀ ਵਿੱਚ ਆਪਾਂ ਨੂੰ ਚਾਹੀਦੀ ਹੈ, ਤੇ ਇਹਨੂੰ ਜੇ ਸਾਈਡਾਂ ਤੋਂ ਆਪਣੀ ਬਾਹਰ ਵੀ ਨਹੀਂ ਦਿਸਣੀ ਚਾਹੀਦੀ, ਠੀਕ ਹੈ ਜੀ। ਤਾਂ ਕਰਕੇ ਫਿਰ ਆਪਾਂ ਇਹਨੂੰ ਇੱਦਾਂ ਰੱਖ ਕੇ ਇਹਦੀ ਆਪਾਂ ਜਿਹੜੀ ਕਟਿੰਗ ਆ ਹੁਣ ਇੱਥੋਂ ਘੇਰੇ ਦੇ ਹਿਸਾਬ ਨਾਲ ਕਟਿੰਗ ਕਰ ਲੈਣੀ ਹੈ। ਬਰਾਬਰ ਕਰ ਲਿਆ ਇੱਥੋਂ, ਠੀਕ ਹੈ। ਇੱਦਾਂ ਬਰਾਬਰ ਕਰਕੇ ਹੁਣ ਆਪਾਂ ਇਹਦਾ ਘੇਰਾ ਮਿਣ ਲੈਣਾ ਹੈਗਾ। ਘੇਰਾ ਇਹਨਾਂ ਦਾ ਹੈਗਾ 22 ਇੰਚ, ਠੀਕ ਹੈ ਜੀ। ਇੱਥੋਂ ਆਪਾਂ ਰੱਖਾਂਗੇ 22, 11 11 22 ਹੁੰਦਾ ਨਾ, ਇੱਥੇ ਆਪਾਂ 22 ਤੇ ਨਿਸ਼ਾਨ ਲਾ ਲੈਣਾ। ਇੰਨਾ ਆਪਣਾ ਘੇਰਾ ਜਿਹੜਾ ਉਹਨਾਂ ਦਾ ਤਿਆਰ ਹੈ। ਤੇ ਫਿਰ ਆਪਾਂ ਜਿਹੜਾ ਇਹਦੇ ਹਿਸਾਬ ਨਾਲ ਹੀ ਆਪਾਂ ਨੇ ਇਹ 22 ਇੰਚ ਹੀ ਆਪਾਂ ਰੱਖ ਲਾਂਗੇ, ਠੀਕ ਹੈ ਜੀ। ਕਿ ਜਿੰਨਾ ਆਪਾਂ ਫੋਲਡ ਕਰਾਂਗੇ ਉਨੀ ਆਪਣੀ ਅੰਡਰ ਸ਼ਰਟ ਜਿਹੜੀ ਅੰਦਰ ਆ ਜਾਊਗੀ। ਜਿੰਨਾ ਆਪਣਾ ਘੇਰਾ ਉੱਥੇ ਆਪਾਂ ਨਿਸ਼ਾਨ ਲਾ ਕੇ ਇਹਨੂੰ ਸਿੱਧਾ, ਤੇ ਆਹ ਜਿਹੜਾ ਆਪਣਾ ਹੈਗਾ ਹਿੱਪ ਦਾ ਨਿਸ਼ਾਨ ਇੱਥੇ ਇਹਦੇ ਤੱਕ ਇਦਾਂ ਹੀ ਆਪਾਂ ਕੱਟ ਕਰ ਦੇਣਾ ਹੈ, ਠੀਕ ਹੈ ਜੀ। ਇੰਨਾ ਕੱਪੜਾ ਆਪਾਂ ਵਿੱਚੋਂ ਲਾ ਕੇ ਫਿਰ ਇਹਨੂੰ ਫੋਲਡ ਕਰਾਂਗੇ, ਫਿਰ ਇਹ ਜਿਹੜਾ ਆਪਣਾ ਕੱਪੜਾ ਅੰਦਰ ਹੀ ਰਹੂਗਾ, ਫਿਰ ਆਪਣੇ ਚਾਕਾਂ ਦੇ ਬਾਹਰ ਜਿਹੜੀ ਉਹ ਅੰਡਰ ਸ਼ਰਟ ਵਾਂਗੂ ਜਿਹੜਾ ਉਹ ਨਹੀਂ ਦਿਸੂਗਾ, ਠੀਕ ਹੈ ਜੀ। ਹੁਣ ਆਪਣਾ ਇੱਥੋਂ ਤੱਕ ਆਪਾਂ ਚਾਕ ਫੋਲਡ ਕਰਨੇ ਆ, ਇਹਦੇ ਆਪਾਂ ਨੇ ਇਹਦੇ ਸੇਧ ਨਾਲ ਲਿਆ ਕੇ ਇੱਥੋਂ ਆਪਾਂ ਗਲਾਈ ਵਿੱਚ ਇੱਦਾਂ ਕੱਟ ਕਰਨਾ, ਠੀਕ ਹੈ। ਫਿਰ ਆਪਾਂ ਇਹਨੂੰ ਇੱਦਾਂ ਹੀ ਫੋਲਡ ਕਰ ਲਾਂਗੇ। ਫਿਰ ਆਪਣੀ ਜਿਹੜੀ ਇਹ ਲਾਈਨਿੰਗ ਹੈ ਅਲੱਗ ਫੋਲਡ ਹੋਊਗੀ ਤੇ ਜਿਹੜਾ ਘੇਰਾ ਉਹ ਅਲੱਗ ਹੋਊਗਾ, ਠੀਕ ਹੈ। ਹੁਣ ਆਪਾਂ ਇਹਨੂੰ ਇੱਥੋਂ ਕਰ ਲਾਂਗੇ ਕੱਟ, ਇੱਦਾਂ ਆਪਾਂ ਇਹਨੂੰ ਕੱਟ ਲੈਣਾ ਚਾਕਾਂ ਤੱਕ, ਤੇ ਇੱਧਰ ਨੂੰ ਆਪਾਂ ਗਲਾਈ ਕਰਨੀ ਹੈ। ਮਤਲਬ ਇੱਦਾਂ ਆਪਾਂ ਤਿਰਛਾ ਲਾਉਣਾ ਜਾਂ ਤਾਂ ਕਿ ਆਪਣਾ ਕੱਪੜਾ ਜਿਹੜਾ ਵਿੱਚ ਨਾ ਆਵੇ, ਠੀਕ ਹੈ। ਇੰਨਾ ਆਪਾਂ ਇਹ ਕੱਟ ਕਰਤਾ। ਹੁਣ ਆਪਾਂ ਤੁਹਾਨੂੰ ਇਹ ਫੋਲਡ ਕਰਕੇ ਦਿਖਾਉਣੇ ਕਿੱਦਾਂ ਆਪਾਂ ਫੋਲਡ ਕਰਨਾ।
ਤੇ ਇਹ ਆਪਣਾ ਨਾਲ ਉਹਦੇ ਵਿੱਚ ਰਹਿ ਜਾਂਦਾ। ਤੇ ਜੇ ਆਪਾਂ ਇਹ ਕੱਟ ਕਰਨਾ ਥੋੜ੍ਹਾ ਜਿਹਾ, ਆਪਾਂ ਇਹਨੂੰ ਇਸ ਤਰ੍ਹਾਂ ਆਪਾਂ ਕੱਟ ਵੀ ਕਰ ਸਕਦੇ ਹਾਂ, ਠੀਕ ਹੈ। ਇੱਥੋਂ ਕੱਟ ਕਰ ਲਿਆ, ਇਹਨੂੰ ਆਪਾਂ ਇੱਧਰੋਂ ਵੀ ਜੇ ਸ਼ੁਰੂ ਕਰਨਾ, ਇਹਨੂੰ ਆਪਾਂ ਇੱਥੋਂ ਜਮਾਂ ਬਰੀਕ ਰੱਖ ਕੇ ਇਸ ਤਰ੍ਹਾਂ ਆਪਾਂ ਫੋਲਡ ਕਰ ਸਕਦੇ ਹਾਂ, ਠੀਕ ਹੈ। ਇਹ ਦੋ ਤਰੀਕੇ ਆ ਜਿਵੇਂ ਉੱਪਰੋਂ ਫੋਲਡ ਕਰਨ ਦੇ, ਇੱਦਾਂ ਆਪਾਂ ਇਹਨੂੰ ਇਸ ਤਰੀਕੇ ਨਾਲ ਹੀ ਫੋਲਡ ਕਰ ਲਾਂਗੇ। ਜਿਹੜਾ ਸਾਰਾ ਹੋ ਗਿਆ ਨਾ, ਹੁਣ ਆਪਾਂ ਇਹ ਬਣ ਇੱਦਾਂ ਹੋ ਗਿਆ। ਹੁਣ ਆਪਾਂ ਜਿਹੜੀ ਫਿਟਿੰਗ ਲਾਉਣੀ ਜਿਹੜੀ ਇਹਦੀ, ਇੱਦਾਂ ਆਪਾਂ ਦੋਨੇ ਸਾਈਡਾਂ ਤੋਂ ਫੜ ਕੇ ਇਹਨੂੰ ਝਾੜ ਕੇ ਵਿਛਾ ਲੈਣਾ। ਜਦੋਂ ਆਪਾਂ ਇਹਨੂੰ ਝਾੜ ਕੇ ਇੱਦਾਂ ਰੱਖਾਂਗੇ ਨਾ, ਦੇਖੋ ਹੁਣ ਆਪਣਾ ਆਹ ਚੀਜ਼ ਜਿਹੜੀ ਚਾਕ ਆਪਣੇ ਇੱਧਰ ਅੰਦਰਲੀ ਸਾਈਡ ਹੋ ਗਈ, ਇੱਧਰਲੇ ਵੀ ਆਪਣੇ ਅੰਦਰਲੀ ਸਾਈਡ ਹੋ ਗਈ, ਠੀਕ ਹੈ। ਇਹ ਹੁਣ ਆਪਣੇ ਵਿੱਚ ਵਿੱਚ ਵਾਲੇ ਹੀ ਰਹਿਣਗੇ, ਜਿਵੇਂ ਆਪਣੀ ਅੰਡਰ ਸ਼ਰਟ ਹੁੰਦੀ ਹੈ, ਠੀਕ ਹੈ। ਤੇ ਉੱਪਰੋਂ ਆਪਾਂ ਜਿਹੜਾ ਆਹ ਚੀਜ਼ ਹੈ ਸਿਲਾਈ ਲਿਆ ਕੇ ਜਿੱਥੋਂ ਤੱਕ ਇੱਧਰ ਨਿਸ਼ਾਨ ਲਾ ਲਾਂਗੇ, ਚਾਕ ਨੀਵਾਂ ਉਹਦਾ ਆਪਾਂ ਨਿਸ਼ਾਨ ਲਾ ਕੇ ਉੱਥੋਂ ਤੱਕ ਆਪਾਂ ਇਹ ਸਿਲਾਈ ਲਾ ਲਾਂਗੇ ਤੇ ਬਾਕੀ ਆਪਣੀ ਜਿਹੜੀ ਇਹ ਵਿੱਚ ਰਹੂਗਾ, ਠੀਕ ਹੈ ਜੀ। ਇਸ ਹਿਸਾਬ ਨਾਲ ਆਪਾਂ ਤੁਹਾਨੂੰ ਹੁਣ ਲਾ ਕੇ ਦਿਖਾਉਣੇ ਆ, ਆਹ ਵਾਲੀ ਸਿਲਾਈ ਫਿਟਿੰਗ ਲਾ ਕੇ। ਹਾਂਜੀ, ਹੁਣ ਆਪਾਂ ਨੇ ਇਹ ਵਾਲੀ ਜਿਹੜੀ ਹੈ ਲਾਈਨਿੰਗ ਲੇੜ ਲਈ ਸੀਗੀ, ਨੀਚੇ ਤੋਂ ਆਪਾਂ ਨੇ ਫੋਲਡ ਕਰ ਲਿਆ, ਠੀਕ ਹੈ ਜੀ। ਤੇ ਆਪਾਂ ਤੁਹਾਨੂੰ ਦੱਸਣਾ ਸੀ ਇਹ ਤੁਹਾਨੂੰ ਦੱਸਦੇ ਹਾਂ, ਜਿਹੜੀ ਆਪਾਂ ਅੰਡਰ ਸ਼ਰਟ ਵਾਂਗੂ ਇਸ ਤਰ੍ਹਾਂ ਸਿਲਾਈ ਲਾ ਲਈ ਸੀਗੀ, ਠੀਕ ਹੈ। ਹੁਣ ਆਪਾਂ ਜਿਹੜੇ ਚਾਕ ਫੋਲਡ ਉਹ ਕਿੱਦਾਂ ਕਰਨੇ ਆ, ਇਹ ਆਪਾਂ ਨੇ ਘੇਰੇ ਤੋਂ ਘੱਟ ਰੱਖ ਕੇ ਆਪਾਂ ਲਾਈਨਿੰਗ ਜਿਹੜੀ ਕਰ ਲਈ ਸੈੱਟ। ਹੁਣ ਆਪਾਂ ਇੱਧਰੋਂ ਜਿਹੜਾ ਘੇਰਾ ਫੋਲਡ ਕਰਨਾ ਇਹਦਾ ਕਿਵੇਂ ਕਰਾਂਗੇ, ਇਹ ਆਪਾਂ ਨੇ ਨਿਸ਼ਾਨ ਲਾ ਲਿਆ ਆਪਾਂ ਨੇ, ਠੀਕ ਹੈ, ਘੇਰੇ ਦੇ, ਤੇ ਆਪਾਂ ਇਹਨੂੰ ਲਾਈਨਿੰਗ ਨੂੰ ਨਹੀਂ ਫੜਨਾ ਨਾਲ, ਠੀਕ ਹੈ ਜੀ। ਤੇ ਆਪਾਂ ਨੇ ਇੱਥੋਂ ਆਪਾਂ ਨਿਸ਼ਾਨ ਇੱਥੇ ਲਾਇਆ, ਇਹਦੇ ਤੀਕਰ ਆਪਾਂ ਫੋਲਡ ਕਰਨਾ ਘੇਰਾ, ਠੀਕ ਹੈ ਜੀ। ਇੱਥੋਂ ਰੱਖ ਕੇ ਇਹਦੀ ਆਪਾਂ ਇੱਥੋਂ ਸਿਲਾਈ ਲਾਉਣੀ, ਠੀਕ ਹੈ ਜੀ। ਹਾਂਜੀ, ਹੁਣ ਆਪਾਂ ਆਹ ਉੱਪਰ ਕਰ ਦੇਣਾ, ਠੀਕ ਹੈ। ਤੇ ਇੱਥੋਂ ਆਪਾਂ ਨੇ ਚਾਕ ਆ ਜਿਹੜੇ ਫੋਲਡ ਕਰਨੇ ਆ, ਇਹ ਆਪਣੀ ਜਿਹੜੀ ਸਿਉਣ ਹੈ ਇਸ ਤਰ੍ਹਾਂ ਆ ਗਈ, ਤੁਹਾਨੂੰ ਦਿਖਾਉਣੇ ਆ। ਇਹ ਆਪਾਂ ਜਿਹੜੀ ਸਿਲਾਈ ਲਾਈ ਸੀ ਇਹ ਆਪਾਂ ਨੇ ਇੱਦਾਂ ਲੰਘਾ ਕੇ ਇੱਥੋਂ ਚਾਕਾਂ ਤੱਕ ਸਿਲਾਈ ਲਾ ਲਈ ਸੀ, ਠੀਕ ਹੈ ਜੀ। ਇਹ ਆਪਣੀ ਜਿਹੜੀ ਉੱਪਰ ਰਹਿ ਗਈ, ਠੀਕ ਹੈ। ਹੁਣ ਆਪਾਂ ਜਿਹੜੇ ਚਾਕ ਫੋਲਡ ਕਰਨੇ ਆ, ਲਾਈਨਿੰਗ ਜਿਹੜੀ ਆਪਣੀ ਇੱਦਾਂ ਆਊਗੀ, ਠੀਕ ਹੈ ਜੀ। ਤੇ ਜਿਹੜੇ ਆਪਾਂ ਚਾਕ ਫੋਲਡ ਕਰਨੇ ਆ ਉਹ ਆਪਣੇ ਜਿਹੜੇ ਇੱਥੋਂ ਤੱਕ ਆ ਜਾਣਗੇ, ਤੇ ਜਿਹੜੀ ਆਪਣੀ ਲਾਈਨਿੰਗ ਵਿੱਚ ਨਹੀਂ ਆਪਾਂ ਦੇਵਾਂਗੇ, ਤੇ ਅੰਡਰ ਸ਼ਰਟ ਵਾਂਗੂ ਆਪਣੀ ਜਿਹੜੀ ਲਾਈਨਿੰਗ ਬਾਹਰ ਰਹੂਗੀ। ਤੇ ਇਸ ਤਰੀਕੇ ਨਾਲ ਆਪਾਂ ਇਹ ਲਗਾਉਣੀ ਹੈ। ਤੇ ਹੁਣ ਆਪਾਂ ਕੀ ਕਰਨਾ ਹੈ, ਜਿਹੜੀ ਆਪਣੀ ਸਾਈਡ ਸਿਉਣ ਲੱਗੀ ਹੈ ਇਹਨੂੰ ਆਪਾਂ ਚਾਕ ਕੋਲੋਂ ਰੱਖਾਂਗੇ, ਠੀਕ ਹੈ। ਇੱਥੋਂ ਆਪਾਂ ਰੱਖ ਕੇ ਚਾਕਾਂ ਕੋਲੋਂ ਸ਼ੁਰੂ ਕਰ ਲਓ, ਭਾਵੇਂ ਨੀਚੇ ਤੋਂ ਸ਼ੁਰੂ ਕਰ ਲਓ, ਠੀਕ ਹੈ। ਤੇ ਆਪਾਂ ਇਹਨੂੰ ਇਸ ਤਰੀਕੇ ਨਾਲ, ਜੇ ਆਪਣਾ ਕੱਪੜਾ ਜ਼ਿਆਦਾ ਲੱਗਦਾ ਕੱਟ ਵੀ ਕਰ ਸਕਦੇ ਹਾਂ, ਤੇ ਨਹੀਂ ਆਪਾਂ ਚਾਕਾਂ ਦੇ ਵਿੱਚ ਵੀ ਇਹਨੂੰ ਇੱਦਾਂ ਫੋਲਡ ਕਰ ਸਕਦੇ ਹਾਂ, ਠੀਕ ਹੈ। ਇੱਦਾਂ ਆਪਾਂ ਫੋਲਡ ਕਰ ਲਿਆ। ਹੁਣ ਆਪਾਂ ਇਹ ਇੱਥੋਂ ਸ਼ੁਰੂ ਕਰਨਾ। ਜੇ ਇੱਧਰਲੀ ਸਾਈਡ ਤੋਂ ਸ਼ੁਰੂ ਕਰਨਾ ਤਾਂ ਆਪਾਂ ਇੱਦਾਂ ਸੈੱਟ ਕਰਕੇ ਨੀਚੇ ਤੋਂ ਆਪਾਂ ਵੇਖਾਂਗੇ। ਇੱਥੋਂ ਥੋੜ੍ਹਾ ਜਿਹਾ ਕੱਟ ਕਰ ਦਿੰਦੇ ਜ਼ਿਆਦਾ ਕੱਪੜਾ। ਇੱਥੋਂ ਸ਼ੁਰੂ ਕਰਨਾ ਆਪਾਂ, ਇੱਕ ਵਾਰੀ ਇੱਥੇ ਰੱਖ ਕੇ ਪਹਿਲਾਂ, ਫਿਰ ਆਪਾਂ ਨੇ ਬੈਕ ਤੋਂ ਇੱਥੋਂ ਜਿਹੜਾ ਚਾਕ ਜਿੰਨਾ ਮੋੜਨਾ ਆਪਾਂ ਘੇਰਾ, ਇੱਥੋਂ ਇਸ ਤਰੀਕੇ ਨਾਲ ਕਰਕੇ ਤੇ ਇੱਥੋਂ ਫੜ ਕੇ ਸਿੱਧੀ ਸੇਧ ਕਰ ਲੈਣੀ ਆ, ਠੀਕ ਹੈ ਜੀ। ਇੱਦਾਂ ਆਪਾਂ ਸੈੱਟ ਕਰਕੇ ਵੇਖਣਾ ਵੀ ਆਪਣਾ ਜਿਹੜਾ ਵਲ ਨਾ ਪਵੇ ਕੋਈ ਵੀ। ਜਦੋਂ ਆਪਾਂ ਸਿਲਾਈ ਕਰੀਏ ਕਈ ਵਾਰ ਕੱਪੜਾ ਨੀਚੇ ਵਗ ਜਾਂਦਾ ਹੈ ਨਾ, ਉਹ ਆਪਾਂ ਜ਼ਰੂਰ ਧਿਆਨ ਰੱਖਣਾ, ਠੀਕ ਹੈ ਜੀ। ਹੁਣ ਆਪਾਂ ਇੱਥੋਂ ਸ਼ੁਰੂ ਕਰ ਲਾਂਗੇ, ਵੱਡੇ ਬਖੇ ਨਾਲ ਆਪਾਂ ਇਹ ਸਿਲਾਈ ਸ਼ੁਰੂ ਕਰਨੀ ਹੈ। ਸਿਲਾਈ ਜਿਹੜੀ ਵੱਡੇ ਬਖੇ ਨਾਲ ਹੀ ਆਪਾਂ ਲਾਉਣੀ ਹੈ। ਹੁਣ ਆਪਣਾ ਜਿਹੜਾ ਚਾਕਾਂ ਤੋਂ ਇਹ ਆਪਣਾ ਇਸ ਤਰ੍ਹਾਂ ਸਾਈਡ ਤੇ ਰਹਿ ਜਾਣਾ, ਠੀਕ ਹੈ। ਇਹ ਆਪਣੀ ਜਿਹੜੀ ਲਾਈਨਿੰਗ ਵਿੱਚ ਵਿੱਚ ਇੱਧਰ ਇੱਧਰ ਰਹੂਗੀ ਤੇ ਬਾਹਰ ਨਹੀਂ ਦਿਖੂਗੀ, ਠੀਕ ਹੈ ਜੀ। ਇੱਦਾਂ ਆਪਾਂ ਇਹ ਲਗਾਉਣੀ ਹੈ। ਤੇ ਹੁਣ ਆਪਾਂ ਇਹਦੀ ਸਿਲਾਈ ਪੂਰੀ ਕਰਕੇ ਤੁਹਾਨੂੰ ਦਿਖਾਉਣੀ ਹੈ। ਇੱਥੋਂ ਆਪਾਂ ਨੇ ਬਸ ਜਿਹੜਾ ਫੋਲਡ ਕੀਤਾ ਸਿਰੇ ਤੋਂ ਆਪਾਂ ਕੇਰਾਂ ਫੜ ਕੇ ਇਹਨੂੰ ਸੈੱਟ ਕਰ ਲੈਣਾ ਇਸ ਤਰ੍ਹਾਂ, ਠੀਕ ਹੈ। ਹੁਣ ਆਪਾਂ ਇੱਥੋਂ ਰੱਖ ਕੇ ਇੱਦਾਂ ਸੈੱਟ ਕਰ ਲਿਆ, ਠੀਕ ਹੈ। ਇੱਦਾਂ ਆਪਾਂ ਇਹਦੀ ਸਿਲਾਈ ਲਾਉਣੀ ਸਾਰੀ। ਹੁਣ ਜਿੱਥੇ ਆਪਣਾ ਨਿਸ਼ਾਨ ਲੱਗਿਆ ਘੇਰਾ ਜਿੰਨਾ ਫੋਲਡ ਕਰਨਾ ਨਾ, ਉੱਥੋਂ ਆਪਾਂ ਰੱਖ ਕੇ ਇਹਦਾ ਕੱਪੜਾ ਜਿਹੜਾ ਸਾਰਾ ਬਾਕੀ ਵਿੱਚ ਦੇ ਦੇਣਾ। ਇੱਦਾਂ ਆਪਾਂ ਇਹਨੂੰ ਫੋਲਡ ਕਰਕੇ ਤੇ ਕੱਚੀ ਸਿਲਾਈ ਲਾ ਦੇਣੀ ਆਪਾਂ ਵੱਡੇ ਬਖੇ ਨਾਲ। ਫਿਰ ਆਪਾਂ ਇਹਦੇ ਉੱਪਰ ਕਰ ਲਾਂਗੇ ਤਰਪਾਈ। ਤੇ ਇੱਥੋਂ ਆਪਣਾ ਨੀਚੇ ਨੂੰ ਐ ਕੱਪੜਾ ਵਧਣਾ ਨਹੀਂ ਚਾਹੀਦਾ, ਕਈ ਵਾਰ ਐ ਵੱਧ ਜਾਂਦਾ, ਇਹ ਆਪਾਂ ਧਿਆਨ ਰੱਖਣਾ ਪਹਿਲਾਂ ਹੀ। ਤੇ ਠੀਕ ਹੈ, ਸੈੱਟ ਕਰਕੇ ਕੱਪੜਾ ਨੀਚੇ ਨਾ ਆਪਣਾ ਵਧੇ ਜਿਹੜਾ ਆਪਾਂ ਸਿਉਣ ਮਾਰ ਰਹੇ ਹਾਂ, ਠੀਕ ਹੈ ਜੀ। ਇੱਦਾਂ ਆਪਾਂ ਲਿਆਉਣੀ ਹੈ ਇਹਦੀ ਸਿਲਾਈ।
ਲਓ, ਹੁਣ ਆਪਣੀ ਇਹ ਸਿਲਾਈ ਲੱਗ ਗਈ। ਹੁਣ ਆਪਾਂ ਜਿਹੜੀ ਇਹਦੀ ਇੱਕ ਇੱਧਰਲੀ ਸਿਲਾਈ ਵੀ ਆਪਾਂ ਨੇ ਲਾ ਲਈ ਸੀ, ਠੀਕ ਹੈ। ਹੁਣ ਆਪਾਂ ਦੂਸਰੀ ਸਾਈਡ ਤੋਂ ਆਪਾਂ ਇਹ ਨੀਚੇ ਤੋਂ ਤੁਸੀਂ ਕਿਵੇਂ ਲਾ ਸਕਦੇ ਹੋ, ਨੀਚੇ ਤੋਂ ਤੁਹਾਨੂੰ ਦੱਸਦੇ ਹਾਂ। ਤੇ ਇਹ ਆਪਾਂ ਸਾਰੇ ਚਾਕ ਜਿਹੜੇ ਇੱਦਾਂ ਹੀ ਆਪਾਂ ਨੇ ਦੋਨਾਂ ਸਾਈਡਾਂ ਤੋਂ ਇੱਦਾਂ ਕੀਤਾ। ਤੇ ਇੱਥੇ ਆਪਾਂ ਇੱਕ ਕੱਟ ਲਾ ਦਿਆਂਗੇ ਜਿੱਥੋਂ ਜਿੱਥੋਂ ਆਪਾਂ ਫੋਲਡ ਕਰਦੇ ਹਾਂ, ਤੁਹਾਨੂੰ ਬਾਅਦ ਚ ਦੱਸਦੀ ਹਾਂ। ਤੇ ਹੁਣ ਆਪਾਂ ਜੇ ਨੀਚੇ ਤੋਂ ਫੋਲਡ ਕਰਨਾ ਸ਼ੁਰੂ ਕਰਨਾ ਤਾਂ ਉਹ ਕਿਵੇਂ ਕਰਨਾ, ਤੇ ਆਪਾਂ ਦੋਨੇ ਸਾਈਡਾਂ ਤੋਂ ਹੀ ਰੱਖ ਸਕਦੇ, ਜਿੱਧਰੋਂ ਵੀ ਤੁਹਾਨੂੰ ਸੌਖਾ ਜਿਹਾ ਲੱਗਦਾ ਵੀ ਫੋਲਡ ਕਰਨਾ, ਉੱਪਰੋਂ ਵੀ ਰੱਖ ਸਕਦੇ ਆ ਤੇ ਨੀਚੇ ਤੋਂ ਵੀ, ਠੀਕ ਹੈ। ਇੱਥੋਂ ਆਪਾਂ ਨੇ ਨਿਸ਼ਾਨ ਤੱਕ ਇੱਦਾਂ ਫੋਲਡ ਕਰ ਲਿਆ ਘੇਰੇ ਕੋਲੋਂ, ਤੇ ਫਿਰ ਆਪਾਂ ਇਸ ਤਰ੍ਹਾਂ ਰੱਖ ਸਕਦੇ ਹਾਂ। ਇੱਧਰਲੀ ਸਾਈਡ ਤੋਂ ਦੱਸਦੇ ਤੁਹਾਨੂੰ, ਇੰਨਾ ਫੋਲਡ ਕਰ ਲਿਆ ਨਿਸ਼ਾਨ ਤੱਕ, ਠੀਕ ਹੈ ਜੀ। ਇੱਥੋਂ ਆਪਾਂ ਥੋੜਾ ਜਿਹਾ ਸ਼ੁਰੂ ਕਰ ਲਾਂਗੇ ਇੱਕ ਵਾਰੀ ਸਿਲਾਈ, ਕਿਉਂਕਿ ਆਪਾਂ ਇੱਥੇ ਕੱਪੜਾ ਇੰਨਾ ਹੀ ਵਿੱਚ ਰੱਖਣਾ ਹੈ। ਇੰਨੀ ਕੁ ਸ਼ੁਰੂ ਕਰ ਲਈ। ਹੁਣ ਆਪਾਂ ਇਹਨੂੰ ਚਾਕਾਂ ਤੋਂ ਫੜਨਾ। ਆ ਜਿਹੜੇ ਆਪਣੇ ਚਾਕ ਹੈ, ਚਾਕਾਂ ਕੋਲੋਂ ਇੱਥੋਂ ਜਿੰਨਾ ਕੱਪੜਾ ਆਪਾਂ ਵਿੱਚ ਦੇਣਾ, ਠੀਕ ਹੈ, ਉਹਦੇ ਹਿਸਾਬ ਨਾਲ ਆਪਾਂ ਇੱਥੋਂ ਫੜ ਕੇ ਇਹਨੂੰ ਸਿੱਧਾ ਕਰ ਲਾਂਗੇ। ਇਹਦੀ ਸੇਧ ਕਰ ਲੈਣੀ ਆਪਾਂ ਨੇ ਇੱਦਾਂ ਰੱਖ ਕੇ, ਜਿੱਥੇ ਚਾਕ ਆਪਣੇ ਫੋਲਡ ਕਰੇ ਜਿੰਨੇ ਜਿੰਨੇ, ਠੀਕ ਹੈ। ਇਹ ਆਪਣਾ ਇੱਦਾਂ ਸੈੱਟ ਕਰਕੇ ਰੱਖਾਂਗੇ, ਠੀਕ ਹੈ ਜੀ। ਇਹ ਆਪਣਾ ਹੁਣ ਪਤਾ ਲੱਗ ਇੰਨਾ ਇੰਨਾ ਫੋਲਡ ਹੋ ਗਿਆ, ਠੀਕ ਹੈ। ਫਿਰ ਆਪਾਂ ਇੱਥੋਂ ਨੇੜੋਂ ਫੜਨਾ ਇਹਨੂੰ ਤੇ ਇਹਨੂੰ ਆਪਾਂ ਨੇ ਇਸ ਤਰੀਕੇ ਨਾਲ ਅੰਦਰ ਫੋਲਡ ਕਰ ਦੇਣਾ ਕੱਪੜੇ ਨੂੰ, ਤੇ ਫਿਰ ਆਪਾਂ ਇੱਥੋਂ ਸਿਲਾਈ ਜਿਹੜੀ ਲਾ ਲੈਣੀ, ਠੀਕ ਹੈ। ਇੰਨੀ ਸਿਲਾਈ ਲੱਗ ਗਈ। ਹੁਣ ਆਪਾਂ ਇਹਨੂੰ ਅੱਗੇ ਦੁਬਾਰਾ ਫਿਰ ਉਸੇ ਤਰ੍ਹਾਂ ਸੈੱਟ ਕਰ ਲਾਂਗੇ। ਇਹ 'ਚ ਵੀ ਥੋੜਾ ਜਿਹਾ ਕੱਪੜਾ ਵੱਧ ਆਪਾਂ ਥੋੜਾ ਜਿਹਾ ਕੱਟ ਕਰ ਲਾਂਗੇ, ਕਿਉਂਕਿ ਘੇਰਾ ਇਹਦਾ ਹੈਗਾ 23 ਇੰਚ, ਹਿੱਪ ਹੈਗੀ 22 ਇੰਚ, ਤਾਂ ਕਰਕੇ ਨਾ ਉੱਪਰੋਂ ਥੋੜਾ ਜਿਹਾ ਕੱਪੜਾ ਜ਼ਿਆਦਾ ਵਿੱਚ ਫਿਰ ਆਉਂਦਾ, 1 ਇੰਚ ਦਾ ਉਹੀ ਅੱਧਾ ਅੱਧਾ ਇੰਚ ਜਿਹੜਾ ਫਰਕ ਪੈ ਜਾਂਦਾ, 22 ਤੇ 23, 1 ਇੰਚ ਦਾ ਫਰਕ ਪੈ ਗਿਆ, ਠੀਕ ਹੈ। ਉਹ ਆਪਾਂ ਕੱਪੜਾ ਜਿਹੜਾ ਜ਼ਿਆਦਾ ਲੱਗ ਰਿਹਾ ਥੋੜਾ ਜਿਹਾ ਕੱਟ ਕਰ ਦੇਣਾ, ਤੇ ਫਿਰ ਆਪਾਂ ਉੱਪਰੋਂ ਇੱਦਾਂ ਆਪਾਂ ਫੋਲਡ ਕਰ ਲੈਣਾ ਚਾਕ ਕੋਲੋਂ ਇਹਦੇ ਬਰਾਬਰ ਕਰਕੇ, ਤੇ ਇੱਥੋਂ ਆਪਾਂ ਇਸ ਤਰ੍ਹਾਂ ਫੋਲਡ ਕਰ ਲੈਣਾ ਤੇ ਇਹਨੂੰ ਇੱਦਾਂ ਫੜ ਕੇ ਅੰਗੂਠੇ ਨਾਲ ਫਿਰ ਆਪਾਂ ਸਿੱਧਾ ਕਰਨਾ, ਠੀਕ ਹੈ ਜੀ। ਬਸ ਇੱਥੋਂ ਰੱਖਿਆ, ਇੱਦਾਂ ਆਪਾਂ ਸੈੱਟ ਕਰ ਲੈਣਾ, ਕਿਉਂਕਿ ਸਿਲਕੀ ਸੂਟ ਆ ਜਿਹੜੇ ਉਹ ਆਪਾਂ ਨਾ ਕਾਹਲੀ ਨਹੀਂ ਕਰਨੀ, ਤੇਜ਼ੀ ਨਾਲ ਨਹੀਂ ਫੋਲਡ ਕਰਨਾ, ਕਿਉਂਕਿ ਜੇ ਆਪਾਂ ਥੋੜਾ ਜਿਹਾ ਵੀ ਵੱਧ ਘੱਟ ਆ ਗਿਆ ਤੇ ਉਹ ਵਲ ਪੈਣ ਲੱਗ ਜਾਂਦੇ ਆਪਣਾ ਇਹਦੇ ਵਿੱਚ ਹੀ ਸਿਲਾਈ 'ਚ। ਜਦੋਂ ਆਪਾਂ ਫਿਰ ਉਹੀ ਆਪਾਂ ਨੂੰ ਉਧੇੜ ਕੇ ਦੁਬਾਰਾ ਸਿਲਾਈ ਲਾਉਣੀ ਪੈਂਦੀ ਹੈ ਨਾ। ਜੇ ਆਪਾਂ ਪਹਿਲਾਂ ਹੀ ਚੰਗੀ ਤਰ੍ਹਾਂ ਸੈੱਟ ਕਰਕੇ ਸਿਲਾਈ ਲਾਵਾਂਗੇ ਫਿਰ ਆਪਾਂ ਨੂੰ ਉਧੇੜਨਾ ਨਹੀਂ ਪੈਂਦਾ ਗਾ। ਹੁਣ ਆਪਾਂ ਇੱਥੋਂ ਜਿਹੜਾ ਇੱਦਾਂ ਹੀ ਸੈੱਟ ਕਰਕੇ ਰੱਖ ਕੇ ਵੀ ਸਿਲਾਈ ਲਾਵਾਂਗੇ ਇੱਥੋਂ, ਠੀਕ ਹੈ, ਇੱਦਾਂ ਰੱਖ ਕੇ।
ਤੇ ਹੁਣ ਆਪਾਂ ਇਹਨੂੰ ਜਿਹੜਾ ਧਾਗਾ ਕੱਟ ਕਰ ਦਾਂਗੇ। ਹੁਣ ਦੇਖ ਸਕਦੇ ਹੋ ਤੁਸੀਂ, ਇਹ ਵਾਲੀ ਜਿਹੜੀ ਆਪਣੀ ਚਾਕ ਇਸ ਤਰ੍ਹਾਂ ਹੋ ਗਿਆ ਨਾ ਫੋਲਡ। ਹੁਣ ਆਪਾਂ ਨੀਚੇ ਤੋਂ ਇਹ ਕੀਤਾ, ਨੀਚੇ ਤੋਂ ਆਪਾਂ ਇਸ ਤਰ੍ਹਾਂ ਹੀ ਕਰ ਸਕਦੇ ਹਾਂ। ਜੇ ਉੱਪਰੋਂ ਆਪਾਂ ਫੋਲਡ ਕਰਨਾ, ਉੱਪਰੋਂ ਵੀ ਉਦਾਂ ਹੀ ਕਰਨੀ ਹੈ। ਤੇ ਹੁਣ ਆਪਾਂ ਤੁਹਾਨੂੰ ਦਿਖਾਉਣੇ ਇੱਧਰਲੀ ਸਾਈਡ, ਆਪਣੇ ਦੋਨਾਂ ਸਾਈਡਾਂ ਤੋਂ ਫੋਲਡ ਹੋ ਗਿਆ। ਆ ਦੇਖੋ, ਉਧਰਲੀ ਸਾਈਡ ਇੱਕ ਰਹਿ ਗਈ ਆਪਣੀ, ਉਹ ਬਾਅਦ ਚ ਆਪਾਂ ਕਰਦੇ ਆ। ਤੁਹਾਨੂੰ ਇੱਕ ਵਾਰੀ ਦਿਖਾ ਦਈਏ ਇੱਧਰੋਂ। ਇਹ ਸਾਈਡ ਆਪਣੀ ਜਿਹੜੀ ਇਸ ਤਰੀਕੇ ਨਾਲ ਆਪਣੀ ਅੰਡਰ ਸ਼ਰਟ ਦੇ ਵਾਂਗੂ ਲਾਈਨਿੰਗ ਜਿਹੜੀ ਇਦਾਂ ਲੱਗ ਗਈ ਹੈ, ਠੀਕ ਹੈ। ਹੁਣ ਆਪਾਂ ਜਦੋਂ ਇਸ ਤਰ੍ਹਾਂ ਪਾਵਾਂਗੇ ਨਾ, ਇਹ ਆਪਣੀ ਜਿਹੜੀ ਲਾਈਨਿੰਗ ਬਾਹਰ ਨਹੀਂ ਦਿਸੂਗੀ, ਇੱਥੇ ਨਾਲ ਨਾਲ ਹੀ ਰਹੂਗੀ ਤੇ ਇਹਦੇ ਉੱਪਰ ਆਪਣੀ ਤਰਪਾਈ ਹੋ ਜਾਣੀ ਹੈ ਤੇ ਇਹ ਆਪਣੀ ਇੱਥੇ ਹੀ ਰਹੂਗੀ। ਆਹ ਆਪਣਾ ਕੱਪੜਾ ਜਿਹੜਾ ਉੱਪਰ ਵਾਧੂ ਹੈ ਤੇ ਇੱਕ ਆਪਾਂ ਜਿਹੜਾ ਇਹ ਆਹ ਸਿਲਾਈ ਮਾਰੀ ਹੈ, ਇੱਥੇ ਆਪਾਂ ਕੱਪੜੇ ਤੇ ਵੀ ਕੱਟ ਲਾ ਦੇਣਾ ਇੱਕ, ਇੱਥੋਂ ਦੋਨਾਂ ਸਾਈਡਾਂ ਤੋਂ ਫੜ ਕੇ। ਇਹ ਆਪਾਂ ਵੈਸੇ ਵੀ ਹਰ ਸੂਟ ਤੇ ਲਾਉਣਾ ਹੀ ਹੁੰਦਾ। ਇੱਥੇ ਆਪਾਂ ਨੇ ਪਹਿਲਾਂ ਵੀ ਕੱਟ ਲਾ ਸਕਦੇ ਇਹ ਜਦੋਂ ਆਪਾਂ ਫੋਲਡ ਕਰਨ ਤੋਂ, ਤੇ ਇੱਥੇ ਆਪਾਂ ਨੇ, ਠੀਕ ਹੈ, ਇਹ ਕੱਟ ਲੱਗ ਗਿਆ। ਹੁਣ ਆਪਣਾ ਆਹ ਚੀਜ਼ ਜਿਹੜੀ ਇਦਾਂ ਹੋ ਗਈ, ਠੀਕ ਹੈ। ਆ ਫਾਲਤੂ ਕੱਪੜਾ ਥੋੜਾ ਥੋੜਾ ਆਪਾਂ ਕੱਟ ਦਿਆਂਗੇ ਕੈਂਚੀ ਨਾਲ, ਜਿਹੜਾ ਜ਼ਿਆਦਾ ਇੱਧਰ ਐਕਸਟਰਾ ਇਹ ਆਪਾਂ ਕੱਟ ਕਰ ਦੇਣਾ। ਉੱਪਰੋਂ ਇੱਥੋਂ ਥੋੜਾ ਥੋੜਾ ਇਹ ਵੀ ਆਪਾਂ ਨੇ ਕੱਟ ਕਰ ਦੇਣਾ। ਫਿਰ ਇਹਦੇ ਉੱਪਰ ਆਪਾਂ ਫਿਰ ਇੰਟਰਲੌਕ ਕਰ ਦੇਣੀ ਹੈ, ਠੀਕ ਹੈ ਜੀ। ਇਦਾਂ ਆਪਣੀ ਲਾਈਨਿੰਗ ਉੱਪਰ ਤੱਕ ਸਹੀ ਲੱਗ ਗਈ। ਇੱਥੇ ਆਪਣਾ ਆ ਗਿਆ ਕੱਟ ਤੇ ਇਹ ਤੋਂ ਨੀਚੇ ਆਪਣੀ ਜਿਹੜੀ ਇਸ ਤਰੀਕੇ ਨਾਲ ਲੱਗ ਗਈ ਹੈ। ਹੁਣ ਆਪਣਾ ਇੱਕ ਚੌਕ ਰਹਿ ਗਿਆ ਲੇੜਨ ਵਾਲਾ ਚਾਕ, ਹੁਣ ਆਪਾਂ ਉਹ ਲੇੜਾਂਗੇ, ਠੀਕ ਹੈ। ਤੇ ਇਸ ਤਰੀਕੇ ਨਾਲ ਤੁਸੀਂ ਵੀ ਜੇ ਅੰਡਰ ਸ਼ਰਟ ਵਾਂਗੂ ਲਾਈਨਿੰਗ ਲਾਉਣੀ ਹੈ ਹਨਾ, ਵਿੱਚ ਨਹੀਂ ਦੇਣੀ। ਕਈ ਜ਼ਿਆਦਾ ਇਹੀ ਮਤਲਬ ਕਹਿ ਦਿੰਦੇ ਸਾਡੀ ਇਦਾਂ ਹੀ ਲਾਇਓ, ਤੇ ਇਹ ਤਰੀਕੇ ਨਾਲ ਤੁਸੀਂ ਵੀ ਲਾਈਨਿੰਗ ਲਾ ਕੇ ਸ਼ਰਟ ਤਿਆਰ ਕਰ ਸਕਦੇ ਹੋ। ਤੇ ਜੇ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਤੇ ਲਾਈਕ ਸ਼ੇਅਰ ਪਲੀਜ਼ ਜ਼ਰੂਰ ਕਰ ਦਿਓ। ਤੇ ਜਿਹੜੇ ਨਵੇਂ ਮੈਂਬਰ ਆ, ਪਲੀਜ਼ ਮੇਰੇ ਚੈਨਲ ਨੂੰ ਜ਼ਰੂਰ ਸਬਸਕ੍ਰਾਈਬ ਜ਼ਰੂਰ ਕਰ ਲਓ, ਜਿਹੜੇ ਜਿਹੜੇ ਵੀ ਨਵੇਂ। ਤੇ ਮੇਰੀ ਵੀਡੀਓ ਵੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।